ਕਾਮ ਕ੍ਰੋਧ ਮਦ ਵਿਆਪਿਆ, ਮਦ ਦਾ ਅਰਥ ਨਸ਼ਾ, ਹੰਕਾਰ ਦੇ ਨਸ਼ੇ ਦੇ ਵਿੱਚ ਪਿਆ ਹੋਇਆ, ਕ੍ਰੋਧ ਦੇ ਨਸ਼ੇ ਦੇ ਵਿੱਚ ਪਿਆ ਹੋਇਆ, ਕਾਮ ਦੇ ਨਸ਼ੇ ਦੇ ਵਿੱਚ ਪਿਆ ਹੋਇਆ, ਫਿਰ ਫਿਰ ਜੋਨੀ ਪਾਏ ਤੇ ਅਨੇਕਾਂ ਜੂਨਾਂ ਦੇ ਵਿੱਚ ਭਟਕਦਾ ਫਿਰਦਾ। ਜਦੋਂ ਹੰਕਾਰ ਦੇ ਵਿੱਚ ਫਿਰਦਾ, ਜਦੋਂ ਕ੍ਰੋਧ ਦੇ ਵਿੱਚ ਫਿਰਦਾ, ਜਦੋਂ ਸਤਿਗੁਰੂ ਜੀ ਕਹਿੰਦੇ ਕ੍ਰੋਧ ਦੇ ਵਿੱਚ ਫਿਰਦਾ ਹੈ ਨਾ, ਤੇ ਇਹ ਉਸੇ ਹਲਕਾਏ ਕੁੱਤੇ ਵਰਗਾ ਸੁਭਾਅ ਹੈ ਇਹਦਾ। ਜੇ ਕਾਮ ਦੇ ਵਿੱਚ ਫਿਰਦਾ ਹੈ ਨਾ, ਤੇ ਇਹ ਉਸ ਹਾਥੀ ਦੇ ਵਰਗਾ ਆ ਜਿਹੜਾ ਹਾਥੀ ਹਥਨੀ ਵੱਲ ਦੇਖ ਕਰਕੇ ਕਾਮੁਕ ਹੋ ਜਾਂਦਾ ਹੈ, ਫਿਰ ਫਿਰ ਜੋਨੀ ਪਾਏ। ਸਤਿਗੁਰੂ ਜੀ ਕਹਿੰਦੇ ਮੈਨੂੰ ਇਹਦੇ ਵਿੱਚ ਬੰਦਾ ਥੋੜੀ ਨਜ਼ਰ ਆ ਰਿਹਾ, ਮੈਨੂੰ ਤੇ ਇਹਦੇ ਵਿੱਚ ਜਾਨਵਰ ਨਜ਼ਰ ਆ ਰਿਹਾ, ਜਾਨਵਰ। ਠੀਕ ਹੈ, ਬੰਦਾ ਹੋਵੇਗਾ ਪਰ ਕਰਤੂਤ ਪਸ਼ੂ ਕੀ ਮਾਨਸ ਜਾਤ। ਬੇਸ਼ੱਕ ਇਹ ਮੂੰਹ ਤੋਂ, ਸਰੀਰ ਤੋਂ, ਤਨ ਕਰਕੇ ਬੰਦਾ ਵੀ ਦਿਖਦਾ ਹੋਵੇ, ਪਰ ਮੇਰੇ ਹਿਸਾਬ ਨਾਲ ਬੰਦਾ ਨਹੀਂ ਹੈ। ਬਾਬਾ ਜੀ ਬੰਦਾ ਕੌਣ ਆ ਫਿਰ? ਕਹਿੰਦੇ ਹੁਕਮ ਪਛਾਣੈ ਏਕੋ ਜਾਣੈ ਬੰਦਾ ਕਹੀਐ ਸੋਈ। ਬੰਦਾ ਤੇ ਉਹ ਆ ਜਿਹੜਾ ਹੁਕਮ ਨੂੰ ਪਛਾਣਦਾ ਤੇ ਸਿਰਫ ਇੱਕ ਰੱਬ ਨੂੰ ਜਪਦਾ। ਬਾਕੀ ਸਤਿਗੁਰੂ ਜੀ ਕਹਿੰਦੇ ਬੰਦੇ ਨਹੀਂ, ਠੀਕ ਹੈ, ਸਰੂਪ ਬੰਦਿਆਂ ਵਾਲਾ ਹੋਵੇਗਾ। ਜਦੋਂ ਗੁਰਬਾਣੀ ਨੇ ਜੂਨਾਂ ਦੀ ਗੱਲ ਕੀਤੀ ਹੈ ਨਾ, ਇਦਾਂ ਜੂਨਾਂ ਦੀ ਗੱਲ ਕੀਤੀ ਆ, ਕਾਮ ਕ੍ਰੋਧ ਮਦ ਵਿਆਪਿਆ ਫਿਰ ਫਿਰ ਜੋਨੀ ਪਾਏ। ਮਨ ਕਰਕੇ ਇਨਸਾਨ ਜੂਨਾਂ ਭੁਗਤਦਾ ਹੈ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਭੁਗਤਦਾ ਹੈ। ਤੁਸੀਂ ਦੇਖੋ ਜਦੋਂ ਗੁਰਬਾਣੀ ਦੇ ਵਿੱਚ ਆਪਾਂ ਜੂਨਾਂ ਬਾਰੇ ਪੜ੍ਹਦੇ ਹਾਂ, ਤਾਂ ਮੈਂ ਇੱਕ ਵਾਰੀ ਵੀ ਇੱਕ ਦਿਨ ਵੀ ਗੱਲ ਕੀਤੀ ਸੀ, ਕਿਸੇ ਨੇ ਕਿਹਾ ਸਮਝ ਨਹੀਂ ਲੱਗੀ, ਫਿਰ ਦੁਬਾਰਾ ਤੋਂ ਸਮਝਾਓ। ਗੁਰਬਾਣੀ ਨੇ ਸਰੀਰ ਕਰਕੇ ਜੂਨ ਨਹੀਂ ਮੰਨੀ। ਗੁਰਬਾਣੀ ਨੇ ਕਿਹਾ ਤੂੰ ਮਨ ਕਰਕੇ ਅਨੇਕਾਂ ਜੂਨਾਂ ਭੁਗਤਦਾ। ਕਿਵੇਂ? ਜੇਕਰ ਆਪਾਂ ਪੜ੍ਹੀਏ, ਦੇਖੋ ਸਤਿਗੁਰੂ ਜੀ ਕਹਿੰਦੇ ਨੇ ਅੰਤਕਾਲ ਜੋ ਲੜਕੀ ਸਮਰੈ ਐਸੀ ਚਿੰਤਾ ਮੈਂ ਜੇ ਮਰੈ ਵੇਸ਼ਵਾ ਜੋਨ ਵਲ ਵਲ ਅਵਤਰੈ। ਹੁਣ ਵੇਸ਼ਵਾ ਕੋਈ ਜੋਨੀ ਹੈ? ਹੁਣ ਕੀ ਮਾਂ ਦੇ ਪੇਟ ਦੇ ਵਿੱਚ ਔਰਤ ਜੰਮਦੀ ਹੈ, ਵੇਸ਼ਵਾ ਜੰਮਦੀ ਹੈ? ਗੁਰਬਾਣੀ ਨੇ ਮਨ ਕਰਕੇ ਕਿਹਾ ਵੀ ਤੇਰਾ ਵੀ ਹਾਲ ਉਸੇ ਵੇਸ਼ਵਾ ਦੀ ਤਰ੍ਹਾਂ ਜਿਹੜੀ ਥਾਂ ਥਾਂ ਭਟਕਦੀ ਹੈ ਨਾ, ਮਨਾ ਤੇਰਾ ਵੀ ਹਾਲ ਉਹਦੇ ਤਰ੍ਹਾਂ। ਅੱਗੇ ਹੋਰ ਪੜੋ, ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੇ ਜੇ ਮਰੈ ਪ੍ਰੇਤ ਜੋਨ। ਹੁਣ ਪ੍ਰੇਤ ਵੀ ਕੋਈ ਜੂਨੀ ਹੈ? ਮੰਨਿਆ ਤੇ ਇਹ ਜਾਂਦਾ ਬੰਦਾ ਮਰਨ ਤੋਂ ਬਾਅਦ ਪ੍ਰੇਤ ਬਣਦਾ, ਤੇ ਪ੍ਰੇਤ ਫਿਰ ਜੂਨ ਥੋੜੀ ਹੋਈ ਕੋਈ। ਸਤਿਗੁਰੂ ਜੀ ਕਹਿੰਦੇ ਪ੍ਰੇਤ ਵੀ ਜੂਨੀ ਹੈ। ਤੇ ਸਤਿਗੁਰੂ ਜੀ ਪ੍ਰੇਤ ਤੁਸੀਂ ਕਹਿੰਦੇ ਕਿਹਨੂੰ? ਸਤਿਗੁਰੂ ਜੀ ਪ੍ਰੇਤ ਹੈ ਕੀ? ਤੁਸੀਂ ਬਾਣੀ ਦੇ ਵਿੱਚ ਦੱਸੋ। ਕਹਿੰਦੇ ਮਾਇਆ ਮੋਹ ਪ੍ਰੇਤ ਹੈ, ਮਾਇਆ ਹੀ ਪ੍ਰੇਤ ਹੈ, ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ ਇਹੀ ਪ੍ਰੇਤ ਹੈ। ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ। ਗੁਰਬਾਣੀ ਨੇ ਮਾਇਆ ਨੂੰ ਪ੍ਰੇਤ ਮੰਨਿਆ, ਬਾਣੀ ਨੇ ਕਾਮ ਨੂੰ ਪ੍ਰੇਤ ਮੰਨਿਆ, ਮਾਣੀ ਬਾਣੀ ਨੇ ਹੰਕਾਰ ਨੂੰ ਪ੍ਰੇਤ ਮੰਨਿਆ। ਸਤਿਗੁਰੂ ਜੀ ਕਹਿੰਦੇ ਨੇ ਪ੍ਰੇਤ ਹੈ, ਇਸ ਇਹਦੇ ਕਰਕੇ ਤੂੰ ਪ੍ਰੇਤ ਦੀ ਜੂਨ ਦੇ ਵਿੱਚ ਹੈ। ਤੂੰ ਤਾਂ ਚੱਲਦਾ ਫਿਰਦਾ ਪ੍ਰੇਤ ਹੈ, ਤੂੰ ਤਾਂ ਚੱਲਦਾ ਫਿਰਦਾ ਭੂਤ ਦੇਖਦਾ ਮੈਨੂੰ।
ਜੇ ਕਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਹਰ ਮਰਕਟ ਸਰ ਕੇ ਭੂਤ ਬਸੇ। ਸਤਿਗੁਰੂ ਜੀ, ਤੂੰ ਭੂਤ ਹੀ ਹੈ, ਤੂੰ ਹੋਰ ਕੀ ਹੈ? ਤੇਰੇ ਤੋਂ ਵੱਡਾ ਭੂਤ ਮੈਨੂੰ ਦਿਖਦਾ ਨਹੀਂ ਕੋਈ ਵੀ। ਕਿਉਂ? ਕਿਉਂਕਿ ਤੂੰ ਤਾਂ ਹਲਕਾਏ ਕੁੱਤੇ ਵਾਂਗ ਤੁਰਿਆ ਫਿਰਦਾ ਤੂੰ, ਇਹ ਆਮ ਹੀ ਤੁਰਿਆ ਫਿਰਦਾ। ਜਿਉ ਕੂਕਰ ਹਲਕਾਇਆ ਧਾਵੈ ਦਾਦਿਸ਼ ਜਾਏ, ਲੋਭੀ ਜੰਤ ਨਾ ਜਾਣਈ, ਭਾਖਾ ਭਖ ਸਭ ਖਾਏ। ਸਤਿਗੁਰੂ ਜੀ ਨੇ ਇਹਨਾਂ ਚੀਜ਼ਾਂ ਕਰਕੇ ਜੂਨਾਂ ਮੰਨਿਆ ਹੋਇਆ। ਕਾਮ ਕ੍ਰੋਧ ਮਦ ਵਿਆਪਿਆ, ਨਸ਼ੇ ਵਿੱਚ ਵਿਆਪਿਆ ਹੋਇਆ। ਤੇ ਜਿਹੜਾ ਇਨਸਾਨ ਨਸ਼ੇ ਦੇ ਵਿੱਚ ਹੁੰਦਾ ਨਾ, ਫਿਰ ਉਹ ਆਪਣੀ ਮਾਂ ਤੇ ਵੀ ਹੱਥ ਚੁੱਕ ਦਿੰਦਾ, ਪਤਨੀ ਤੇ ਵੀ ਹੱਥ ਚੁੱਕ ਦਿੰਦਾ। ਸਤਿਗੁਰੂ ਜੀ ਕਹਿੰਦੇ ਨੇ ਇਹਨੂੰ ਕਾਮ ਕ੍ਰੋਧ ਦਾ ਨਸ਼ਾ ਹੈ। ਜਿਨ ਕੀਤਾ ਤਿਸੇ ਨਾ ਜਾਣਈ, ਜਿਨ੍ਹਾਂ ਨੂੰ ਪੈਦਾ ਕੀਤਾ ਉਹਨੂੰ ਚੇਤੇ ਨਹੀਂ ਕਰਦਾ। ਫਿਰ ਫਿਰ ਆਵੈ ਜਾਏ, ਅਨਕ ਪ੍ਰਕਾਰੀ ਮੋਹਿਆ, ਬਹੁ ਬਿਧਿ।